ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi de ਉੱਪਰ। ਅੱਜ ਦੀ ਕਹਾਣੀ ਭਾਈ ਬਹਿਲੋ ਜੀ ਦੀ ਹੈ, ਜਿਨ੍ਹਾਂ ਦੀ ਕਰੜੀ ਘਾਲਣਾ ਨੇ ਹੀ ਉਹਨਾਂ ਨੂੰ ਗੁਰੂ ਨਾਲ ਨੇੜਤਾ ਬਖਸ਼ੀ ਹੈ। ਸੋ ਆਪਾਂ ਅੱਜ ਦੀ ਕਹਾਣੀ ਹੈ ਜਿਹੜੀ ਉਹਦੀ ਸ਼ੁਰੂਆਤ ਕਰਦੇ ਹਾਂ, ਜੋ ਕਿ ਹੈ ਭਾਈ ਬਹਿਲੋ ਸਭ ਤੋਂ ਪਹਿਲੋਂ। ਭਾਈ ਬਹਿਲੋ ਜੀ ਦਾ ਜਨਮ ਸੰਨ ਪੰਦਰਾਂ ਸੌ ਤਰਾਸੀ ਈਸਵੀ ਵਿੱਚ ਹੋਇਆ। ਆਪ ਦੇ ਪਿਤਾ ਦਾ ਨਾਂ ਬਾਬਾ ਅੱਲਾ ਦਿੱਤਾ ਸੀ, ਜੋ ਜਾਤ ਦੇ ਸੰਧੂ ਜੱਟ ਸਨ ਅਤੇ ਪਿਤਾ ਪੁਰਖੀ ਚੰਗੀ ਚੋਖੀ ਜ਼ਮੀਨ ਜਾਇਦਾਦ ਦੇ ਮਾਲਕ ਸਨ। ਭਾਈ ਬਹਿਲੋ ਜੀ ਨੇ ਆਪਣੇ ਪਿੰਡ ਭਾਈ ਫੱਫੜੇ ਕੇ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਵਿੱਚ ਚੰਗੀ ਇੱਜ਼ਤ ਬਣਾਈ ਹੋਈ ਸੀ। ਭਾਈ ਬਹਿਲੋ ਜੀ ਪਹਿਲੋਂ ਪਹਿਲ ਸਿਆਲਕੋਟ ਦੇ ਮੁਸਲਮਾਨ ਪੀਰ ਸੁਲਤਾਨ ਦੇ ਉਪਾਸ਼ਕ ਸਨ, ਜਿਨ੍ਹਾਂ ਨੂੰ ਸਖੀ ਸਰਵਰ ਤੇ ਲੱਖ ਦਾਤਾ ਵੀ ਕਹਿੰਦੇ ਸਨ। ਫਿਰ ਇੱਕ ਵਾਰ ਪਿੰਡ ਫੱਫੜੇ ਦੇ ਇੱਕ ਪ੍ਰੇਮੀ ਪਾਸੋਂ ਆਪ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਹੁਤ ਵਡਿਆਈ ਸੁਣੀ। ਉਹਨਾਂ ਨੇ ਉਸ ਸਿੱਖ ਪਾਸੋਂ ਗੁਰੂ ਘਰ ਦੀ ਮਹਿਮਾ ਵੀ ਸੁਣੀ ਤਾਂ ਉਹਨਾਂ ਦੇ ਦਿਲ ਵਿੱਚ ਵੀ ਗੁਰੂ ਜੀ ਦੇ ਦਰਸ਼ਨਾਂ ਲਈ ਤਾਂਘ ਪੈਦਾ ਹੋ ਗਈ। ਮੁੜ ਐਸਾ ਪ੍ਰੇਮ ਜਾਗਿਆ ਕਿ ਸੋਲਾਂ ਸੌ ਤਿੰਨ ਈਸਵੀ ਵਿੱਚ ਅੰਮ੍ਰਿਤਸਰ ਵਿਖੇ ਹੀ ਆ ਗਏ ਤੇ ਉਹ ਗੁਰੂ ਅਰਜਨ ਦੇਵ ਜੀ ਦੇ ਚਰਨੀਂ ਲੱਗ ਕੇ ਅਕਾਲ ਪੁਰਖ ਦੇ ਉਪਾਸ਼ਕ ਬਣ ਗਏ। ਇਸ ਵੇਲੇ ਉਹਨਾਂ ਦੀ ਉਮਰ ਕੋਈ ਵੀਹ ਕੁ ਸਾਲ ਦੀ ਸੀ। ਉਹ ਗੁਰੂ ਘਰ ਦੀ ਸੇਵਾ ਕਰਦੇ, ਗੁਰੂ ਦਾ ਜਸ ਗਾਉਂਦੇ ਤੇ ਨਾਮ ਸਿਮਰਨ ਨਾਲ ਜੁੜੇ ਰਹਿੰਦੇ। ਉਹਨਾਂ ਦਿਨਾਂ ਵਿੱਚ ਅੰਮ੍ਰਿਤਸਰ ਵਿਖੇ ਅੰਮ੍ਰਿਤ ਸਰੋਵਰ ਨੂੰ ਪੱਕਿਆਂ ਕਰਨ ਦਾ ਕਾਰਜ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਦੀ ਸੇਵਾ ਵੀ ਹੋ ਰਹੀ ਸੀ। ਭਾਈ ਬਹਿਲੋ ਜੀ ਵੀ ਇਸ ਕਾਰਜ ਵਿੱਚ ਇੱਕ ਚਿੱਤ ਹੋ ਕੇ ਕਾਰ ਸੇਵਾ ਕਰਨ ਲੱਗ ਪਏ। ਉਸਾਰੀ ਵਾਸਤੇ ਜਿਹੜੀਆਂ ਇੱਟਾਂ ਤਿਆਰ ਹੋ ਰਹੀਆਂ ਸਨ, ਉਹ ਕੁਝ ਪਿੱਲੀਆਂ ਸਨ। ਰਾਜ ਮਿਸਤਰੀ ਇਹੋ ਜਿਹੀਆਂ ਇੱਟਾਂ ਨੂੰ ਛਾਂਟ-ਛਾਂਟ ਕੇ ਵੱਖ ਕਰ ਦਿੰਦਾ। ਉਸਾਰੀ ਲਈ ਪੱਕੀਆਂ ਇੱਟਾਂ ਦੀ ਲੋੜ ਸੀ। ਕਿਸੇ ਨੇ ਦੱਸ ਦਿੱਤਾ ਕਿ ਜੇਕਰ ਭੱਠੇ ਦੇ ਆਵੇ ਵਿੱਚ ਇੱਟਾਂ ਪਕਾਉਣ ਲਈ ਬਾਲਣ ਦੇ ਨਾਲ ਮੈਲਾ ਗਾਰਾ ਵੀ ਨਾਲ ਹੀ ਸਾੜ ਦਿੱਤਾ ਜਾਵੇ ਤਾਂ ਇੱਟਾਂ ਖੂਬ ਪੱਕੀਆਂ ਤਿਆਰ ਹੁੰਦੀਆਂ ਹਨ। ਭਾਈ ਬਹਿਲੋ ਜੀ ਨੇ ਸੁਣ ਲਿਆ। ਉਹਨਾਂ ਨੇ ਨਿਰਸੰਕੋਚ ਇਸ ਕਾਰਜ ਨੂੰ ਬੜੇ ਸਹਿਜ ਢੰਗ ਨਾਲ ਨਿਭਾਇਆ।
ਉਹਨਾਂ ਨੇ ਟੋਕਰੀਆਂ ਭਰ-ਭਰ ਮੈਲਾ ਆਵੇ ਵਿੱਚ ਪਾਇਆ ਤੇ ਸੱਚਮੁੱਚ ਇੱਟਾਂ ਚੰਗੀਆਂ ਵਧੀਆ ਪੱਕ ਕੇ ਤਿਆਰ ਹੋਈਆਂ। ਜਦ ਇੱਟਾਂ ਪੱਕ ਕੇ ਆਈਆਂ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਾਲ ਸੁਰਖ ਇੱਟਾਂ ਵੇਖ ਕੇ ਬਹੁਤ ਹੀ ਸ਼ਲਾਘਾ ਕੀਤੀ। ਸੰਗਤਾਂ ਨੇ ਦੱਸਿਆ ਕਿ ਇੰਨੀਆਂ ਸੁੰਦਰ ਤੇ ਪੱਕੀਆਂ ਇੱਟਾਂ ਦੇ ਤਿਆਰ ਹੋਣ ਦਾ ਮੁੱਖ ਕਾਰਨ ਭਾਈ ਬਹਿਲੋ ਜੀ ਦੀ ਨਿਰਸੰਕੋਚ ਭਾਵ ਭਾਵ ਨਾਲ ਕੀਤੀ ਹੋਈ ਸੇਵਾ ਹੈ। ਉਹਨਾਂ ਨੇ ਮੈਲਾ ਗਾਰਾ ਚੁੱਕ-ਚੁੱਕ ਕੇ ਆਵੇ ਵਿੱਚ ਪਾਇਆ, ਤਾਂ ਹੀ ਇੱਟਾਂ ਪੱਕੀਆਂ ਤਿਆਰ ਹੋਈਆਂ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਉਸ ਦੀ ਸੇਵਾ ਘਾਲਣਾ ਤੋਂ ਅਤੀ ਪ੍ਰਸੰਨ ਹੋਏ ਤੇ ਫਰਮਾਇਆ, ਭਾਈ ਬਹਿਲੋ ਸਭ ਤੋਂ ਪਹਿਲੋਂ। ਦੁਨੀਆਂ ਦੀ ਨਜ਼ਰ ਵਿੱਚ ਭਾਵੇਂ ਜ਼ਰੂਰ ਅਤਿ ਨੀਵੀਂ ਕਾਰ ਨਿਭਾਈ ਹੈ, ਪਰ ਗੁਰੂ ਦੀ ਨਜ਼ਰ ਵਿੱਚ ਉਹ ਸਭ ਤੋਂ ਪਹਿਲੋਂ ਹਨ। ਉਹਨਾਂ ਦੀ ਕਰੜੀ ਘਾਲਣਾ ਨੇ ਹੀ ਉਹਨਾਂ ਨੂੰ ਗੁਰੂ ਨਾਲ ਨੇੜਤਾ ਬਖਸ਼ੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਭਾਵ ਜੇ ਕੋਈ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਦੀ ਸੇਵਾ ਕਰੇ ਤਾਂ ਉਹ ਜ਼ਰੂਰ ਸਫਲ ਹੁੰਦਾ ਹੈ। ਭਾਈ ਬਹਿਲੋ ਜੀ ਸੱਠ ਸਾਲ ਦੀ ਉਮਰ ਵਿੱਚ ਸੰਨ ਸੋਲਾਂ ਸੌ ਤਰਤਾਲੀ ਈਸਵੀ ਵਿੱਚ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਿੰਡ ਵਿੱਚ ਹਰ ਸਾਲ ਅੱਸੂ ਮਹੀਨੇ ਦੀ ਅਸ਼ਟਮੀ, ਨੌਵੀਂ ਤੇ ਦਸਵੀਂ ਨੂੰ ਤਿੰਨ ਦਿਨ ਭਾਰੀ ਮੇਲਾ ਲੱਗਦਾ ਹੈ। ਸੋ ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।